ਅਸੀਂ ਕੀ ਦੇਖ ਕੇ ਰੁਕੇ? ਉਹਨਾਂ ਦੀਆਂ ਲੱਤਾਂ। ਇਹ ਵੀਰ ਜੋ ਨੇ, ਜਿਨ੍ਹਾਂ ਦੀਆਂ ਦੋਵੇਂ ਲੱਤਾਂ ਨਹੀਂ ਨੇ, ਸਰੀਰਕ ਪੱਖੋਂ ਜਿਹੜੇ ਨੇ ਉਹ ਠੀਕ ਨਹੀਂ ਨੇ, ਤਾਂ ਵੀ ਇੱਥੇ ਪਹੁੰਚੇ ਨੇ ਲੋਕਾਂ ਦੀ ਸੇਵਾ ਕਰਨ ਵਾਸਤੇ।
ਪਹਿਲਾਂ ਤਾਂ ਜਦੋਂ ਹੜ੍ਹ ਆਇਆ ਤੇ ਮੈਨੂੰ ਪਾਣੀ 'ਚ ਜਾਣਾ ਮਨ੍ਹਾ ਹੈ। ਤੇ ਜਦੋਂ ਮੈਂ ਘਰਦਿਆਂ ਨੂੰ ਕਿਹਾ ਕਿ ਮੈਂ ਪਹੁੰਚਣਾ ਉੱਥੇ ਕਿਸੇ ਤਰੀਕੇ ਨਾਲ ਵੀ, ਸਾਰੇ ਇਨਫਲੂਐਂਸਰ ਪਹੁੰਚ ਰਹੇ ਨੇ, ਪਰ ਜਦੋਂ ਮੈਂ ਵੀਡੀਓਜ਼ ਦੇਖਦਾ ਸੀ ਲੋਕਾਂ ਦੀ ਕਿ ਲੋਕੀ ਸੇਵਾ ਕਰ ਰਹੇ, ਅੱਗੇ ਵੱਧ ਰਹੇ ਆ, ਤੇ ਫਿਰ ਮੈਂ ਅਮਨਦੀਪ ਹਸਪੀਟਲ ਨਾਲ ਗੱਲ ਕੀਤੀ ਤੇ ਉਹ ਆਪਾਂ ਸਾਰੇ ਇਕੱਠੇ ਹੋ ਕੇ ਅੱਜ ਆਏ ਹਾਂ।
ਵੀਰ ਜੀ, ਮੈਂ ਜਾਣਨ ਦੀ ਕੋਸ਼ਿਸ਼ ਕਰੂੰਗੀ ਕਿ ਕੀ ਹੋਇਆ ਸੀ ਤੁਹਾਡੇ ਨਾਲ?
ਮੇਰਾ ਟ੍ਰੇਨ ਨਾਲ ਐਕਸੀਡੈਂਟ ਹੋਇਆ ਸੀ ਅੱਜ ਤੋਂ 14 ਸਾਲ ਪਹਿਲੇ। ਮੈਂ ਰੇਲਵੇ ਟਰੈਕ ਕ੍ਰੋਸ ਕਰ ਰਿਹਾ ਸੀ ਤੇ ਮੈਂ 13 ਸਾਲਾਂ ਦਾ ਸੀ। ਤੇ ਰੇਲਵੇ ਟਰੈਕ ਕ੍ਰੋਸ ਕਰਦੇ ਕਰਦੇ ਇੱਕਦਮ ਟ੍ਰੇਨ ਆ ਗਈ। ਮੈਂ ਦੂਜੇ ਟਰੈਕ ਤੇ ਗਿਆ, ਉੱਧਰੋਂ ਵੀ ਟ੍ਰੇਨ ਆ ਗਈ। ਤੇ ਜਿਹੜੀ ਰਾਈਟ ਵਾਲੀ ਟ੍ਰੇਨ ਸੀ, ਉਹਨੇ ਮੇਰੀ ਅੱਖ ਤੇ ਮਾਰਿਆ ਤੇ ਮੈਂ ਅੱਗੇ ਡਿੱਗ ਗਿਆ, ਜਿੱਥੇ ਮੇਰੀਆਂ ਦੋਵੇਂ ਲੱਤਾਂ ਕੱਟੀਆਂ ਗਈਆਂ। ਮੇਰੇ ਮਨ 'ਚ ਹੀ ਕਿ ਮੈਂ ਕੁਝ ਕਰਨਾ ਆ, ਮੈਂ ਅਪਾਹਿਜ ਹੋ ਕੇ ਜ਼ਿੰਦਗੀ ਨਹੀਂ ਗੁਜ਼ਾਰਨੀ, ਮੈਂ ਆਪਣੀ ਲਾਈਫ 'ਚ ਕੁਝ ਕਰਕੇ ਹੀ ਅੱਗੇ ਵਧਣਾ ਹੈ। ਫਿਰ ਮੈਂ ਜਦੋਂ ਲੈਗਸ ਲੱਗਿਆ ਮੈਨੂੰ, ਮੈਂ ਚੱਲਣਾ ਸਟਾਰਟ ਕੀਤਾ। ਉਸ ਤੋਂ ਬਾਅਦ ਮੈਨੂੰ ਕਿਹਾ ਕਿ ਤੂੰ ਕੀ ਕਰਨਾ ਹੈ? ਮੈਂ ਕਿਹਾ ਮੈਂ ਡਾਂਸ ਕਰਨਾ ਹੈ। ਕਹਿੰਦੇ ਨਹੀਂ, ਤੇਰੀਆਂ ਲੱਤਾਂ ਹੀ ਨਹੀਂ ਹੈਗੀਆਂ, ਤੂੰ ਡਾਂਸ ਕਿਵੇਂ ਕਰੇਗਾ? ਫਿਰ ਐਪ ਆਈ ਤੇ ਮੈਂ ਐਪ ਤੇ ਵੀਡੀਓ ਪਾਈ ਤੇ ਮੇਰੀ ਫਰਸਟ ਵੀਡੀਓ 1 ਬਿਲੀਅਨ ਚ ਗਈ। ਪਹਿਲਾਂ ਮੈਂ ਪਾਈ 100 ਵਿਊ, 1000 ਵਿਊ, ਤੇ ਜਦੋਂ 1 ਬਿਲੀਅਨ ਵਿੱਚ ਗਈ, 100 ਮਿਲੀਅਨ ਚ ਹੋ ਗਿਆ ਕਿ ਕ੍ਰੋਸ ਕਰ ਗਿਆ, ਤੇ ਫਿਰ ਮੈਨੂੰ ਸਟਾਰ ਪਲੱਸ ਨੇ ਇਨਵਾਈਟ ਕੀਤਾ, ਉੱਥੇ ਮੈਂ ਪਰਫਾਰਮ ਕੀਤਾ। ਉਸ ਤੋਂ ਬਾਅਦ ਫਿਰ ਹੌਲੀ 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 ਮੈਂ ਅੱਗੇ ਆਇਆ।
ਹੁਣ ਵੀ ਹੜ੍ਹ ਜਦੋਂ ਆਏ, ਬਹੁਤ ਸਾਰੇ ਘਰ ਢਹਿ ਢੇਰੀ ਹੋ ਗਏ, ਹਨਾ? ਅਸੀਂ ਦੇਖਿਆ ਕਿ ਲੋਕ ਰੋਂਦੇ ਵੀ ਨਜ਼ਰ ਆਏ। ਕੀ ਕਹਿਣਾ ਚਾਹੋਗੇ? ਇੱਕ ਵਾਰ ਕੁਝ ਅਜਿਹਾ ਕਹਿ ਦਿਓ ਕਿ ਲੋਕਾਂ ਨੂੰ ਹਿੰਮਤ ਆ ਜਾਵੇ, ਇੱਕ ਵਾਰ ਮੁੜ ਖੜੇ ਹੋਣ।
ਕੋਈ ਵੀ ਮੁਸ਼ਕਿਲ ਆਉਂਦੀ ਹੈ, ਕੋਈ ਵੀ ਕਠਿਨਾਈ ਆਉਂਦੀ ਹੈ, ਸਾਡਾ ਜਿਹੜਾ ਸਾਥ ਹੈ ਉਹ ਸਿਰਫ ਦੋ ਪਲ ਦਾ ਕੋਈ ਦੇਗਾ। ਅੱਜ ਦੇਗਾ, ਕੱਲ੍ਹ ਦੇਗਾ, ਪਰਸੋਂ ਸਾਡੇ ਕੋਲ ਨਹੀਂ ਹੋਏਗਾ। ਜੋ ਵੀ ਤੁਹਾਡੀ ਪਾਵਰ ਹੈ, ਜੋ ਵੀ ਤੁਹਾਡੇ 'ਚ ਜਜ਼ਬਾ ਹੈ, ਜੋ ਵੀ ਤੁਹਾਡੀ ਅੰਦਰ ਦੀ ਐਨਰਜੀ ਹੈ, ਉਹ ਤੁਸੀਂ ਆਪ ਹੀ ਬਾਹਰ ਲਿਆਉਣੀ ਹੈ। ਤੁਸੀਂ ਆਪਣੇ ਆਪ ਨੂੰ ਆਪ ਹੀ ਮੋਟੀਵੇਟ ਕਰਨਾ ਹੈ। ਜਿੰਨੀ ਵੀ ਤੁਹਾਡੀ ਇਹ ਸੇਵਾ ਹੋ ਰਹੀ ਹੈ, NGO ਹੈ, ਸੈਲੀਬ੍ਰਿਟੀ ਹੈ ਜਾਂ ਇਨਫਲੂਐਂਸਰ ਹੈ, ਜੋ ਵੀ ਸੇਵਾ ਕਰ ਰਹੇ ਨੇ, ਅੱਜ ਤੁਹਾਨੂੰ ਇਹ ਚੀਜ਼ਾਂ 'ਚੋਂ ਬਾਹਰ ਕੱਢਣਗੇ, ਪਰ ਨੈਕਸਟ ਲੈਵਲ ਤੁਹਾਨੂੰ ਆਪ ਹੀ ਕਰਨਾ ਪਏਗਾ।
ਪੰਜਾਬ ਇਸ ਵਕਤ ਮੁਸੀਬਤ ਦੀ ਘੜੀ ਦੇ ਵਿੱਚ ਹੈ। ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ। ਤਸਵੀਰਾਂ ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਨੇ, ਪਰ ਸਾਡੇ ਪੰਜਾਬੀ ਇਦਾਂ ਦੇ ਨੇ ਜੋ ਕਿ ਸੇਵਾ ਪੱਖੋਂ ਪਿੱਛੇ ਨਹੀਂ ਹਟਦੇ। ਅੱਜ ਪੰਜਾਬ ਦੇ ਉੱਤੇ ਵਿਪਤਾ ਆਈ ਹੈ ਤਾਂ ਪੰਜਾਬੀ ਸਾਰੇ ਜਿਹੜੇ ਨੇ ਉਹ ਇੱਕ ਦੂਸਰੇ ਦਾ ਸਹਾਰਾ ਬਣ ਕੇ ਖੜੇ ਹੋ ਗਏ ਨੇ, ਲਗਾਤਾਰ ਸੇਵਾ ਕਰ ਰਹੇ ਨੇ। ਹਾਲਾਂਕਿ ਹਰੇਕ ਪੰਜਾਬੀ ਦੇ ਦਿਲ ਦੇ ਵਿੱਚ ਦਰਦ ਹੈ ਪੰਜਾਬ ਦੇ ਵਿੱਚ ਆਏ ਹੜ੍ਹਾਂ ਦਾ। ਹਰ ਕੋਈ ਹੀ ਆਪਣੇ ਤੌਰ ਤੇ ਜਿੰਨੀ ਸੇਵਾ ਹੋ ਸਕਦੀ ਹੈ ਉਹ ਕਰ ਰਿਹਾ ਹੈ। ਪਰ ਇੱਕ ਵੱਖਰੀ ਮਿਸਾਲ ਅੱਜ ਇੱਥੇ ਦੇਖਣ ਨੂੰ ਮਿਲੀ ਹੈ। ਅਸੀਂ ਹਲਕਾ ਅਜਨਾਲਾ ਦੇ ਵਿੱਚ ਆਏ ਸੀ ਕਿਉਂਕਿ ਇੱਥੇ ਬਹੁਤ ਬੁਰੇ ਹਾਲਾਤ ਬਣੇ ਹੋਏ ਨੇ। ਕਈ ਦਿਨ ਹੋ ਗਏ ਨੇ ਇੱਥੇ ਹਲਕਾ ਅਜਨਾਲਾ ਕਹਿ ਸਕਦੇ ਹਾਂ ਕਿ ਇੱਕ ਹਿੱਸਾ ਪੂਰੇ ਦਾ ਪੂਰਾ ਡੁੱਬ ਚੁੱਕਿਆ, 104 ਪਿੰਡ ਹੜ੍ਹਾਂ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ। ਇੱਥੇ ਅਸੀਂ ਆਏ ਤਾਂ ਅਸੀਂ ਦੇਖਿਆ ਕਿ ਅਮਨਦੀਪ ਹਸਪੀਟਲ, ਉਹਨਾਂ ਦੀ ਇੱਕ ਟੀਮ ਇੱਥੇ ਸੇਵਾ ਨਿਭਾ ਰਹੀ ਹੈ। ਹੜ੍ਹ ਪੀੜਤਾਂ ਦੀ ਮਦਦ ਕਰਨ ਵਾਸਤੇ ਇੱਥੇ ਆਏ ਸੀ ਤਾਂ ਇੱਕ ਵੀਰ ਸਾਨੂੰ ਮਿਲੇ ਨੇ, ਨਾਮ ਉਹਨਾਂ ਕੋਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਕੀ ਦੇਖ ਕੇ ਰੁਕੇ? ਉਹਨਾਂ ਦੀਆਂ ਲੱਤਾਂ। ਇੱਥੇ ਅਸੀਂ ਕਹਿ ਸਕਦੇ ਹਾਂ ਕਿ ਬਹੁਤ ਸਾਰੇ ਲੋਕ ਆਏ ਹੋਣਗੇ। ਹਾਲਾਂਕਿ ਸਰੀਰਕ ਪੱਖੋਂ ਜੋ ਲੋਕ ਠੀਕ ਵੀ ਨਹੀਂ ਨੇ, ਉਹ ਵੀ ਇੱਥੇ ਆ ਰਹੇ ਨੇ ਸੇਵਾ ਕਰਨ ਵਾਸਤੇ। ਇਹ ਮਕਸਦ ਹੈ ਇੰਟਰਵਿਊ ਕਰਨ ਦਾ ਕਿ ਹੋਰਾਂ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਮੋਟੀਵੇਸ਼ਨ ਮਿਲੇ ਇਹਨਾਂ ਨੂੰ ਦੇਖ ਕੇ ਕਿ ਇੱਥੇ ਇਹ ਵੀਰ ਜੋ ਨੇ, ਜਿਨ੍ਹਾਂ ਦੀਆਂ ਦੋਵੇਂ ਲੱਤਾਂ ਨਹੀਂ ਨੇ, ਸਰੀਰਕ ਪੱਖੋਂ ਜਿਹੜੇ ਨੇ ਉਹ ਠੀਕ ਨਹੀਂ ਨੇ, ਤਾਂ ਵੀ ਇੱਥੇ ਪਹੁੰਚੇ ਨੇ ਲੋਕਾਂ ਦੀ ਸੇਵਾ ਕਰਨ ਵਾਸਤੇ। ਵੀਰ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਅਬਦੁਲ ਰਾਜੇਸ਼ ਕੁਮਾਰ।
ਅੱਛਾ, ਇੱਥੇ ਤੁਸੀਂ ਪਹੁੰਚੇ ਹੋ, ਅਸੀਂ ਤੁਹਾਡੀਆਂ ਲੱਤਾਂ ਦੇਖੀਆਂ ਤਾਂ ਅਸੀਂ ਰੁਕ ਗਏ। ਅਸੀਂ ਰੁਕੇ ਤੇ ਦੇਖਿਆ ਕਿ ਤੁਸੀਂ ਇੱਥੇ ਸੇਵਾ ਕਰ ਰਹੇ ਹੋ, ਇੱਕ ਹਸਪਤਾਲ ਦੀ ਟੀਮ ਤੁਹਾਡੇ ਨਾਲ ਮੌਜੂਦ ਹੈ। ਕੀ ਮਹਿਸੂਸ ਹੁੰਦਾ ਹੈ ਜਦੋਂ ਇੱਥੇ ਆਏ? ਕੀ ਮਹਿਸੂਸ ਹੋਇਆ ਕਿ ਮੈਨੂੰ ਇੱਥੇ ਜਾਣਾ ਚਾਹੀਦਾ ਹੈ, ਸੇਵਾ ਕਰਨੀ ਚਾਹੀਦੀ ਹੈ?
ਪਹਿਲਾਂ ਤਾਂ ਜਦੋਂ ਹੜ੍ਹ ਆਇਆ ਤੇ ਮੈਨੂੰ ਪਾਣੀ 'ਚ ਜਾਣਾ ਮਨਾ ਆ। ਅੱਛਾ। ਤੇ ਜਦੋਂ ਮੈਂ ਘਰਦਿਆਂ ਨੂੰ ਕਿਹਾ ਕਿ ਮੈਂ ਪਹੁੰਚਣਾ ਉੱਥੇ ਕਿਸੇ ਤਰੀਕੇ ਨਾਲ ਵੀ, ਸਾਰੇ ਇਨਫਲੂਐਂਸਰ ਪਹੁੰਚ ਰਹੇ ਨੇ। ਪਰ ਜਦੋਂ ਮੈਂ ਵੀਡੀਓਜ਼ ਦੇਖਦਾ ਸੀ ਲੋਕਾਂ ਦੀ ਕਿ ਲੋਕੀ ਸੇਵਾ ਕਰ ਰਹੇ, ਅੱਗੇ ਵੱਧ ਰਹੇ ਆ, ਤੇ ਫਿਰ ਮੈਂ ਅਮਨਦੀਪ ਹਸਪੀਟਲ ਨਾਲ ਗੱਲ ਕੀਤੀ ਤੇ ਉਹ ਆਪਾਂ ਸਾਰੇ ਇਕੱਠੇ ਹੋ ਕੇ ਅੱਜ ਆਏ ਆ।
ਅੱਛਾ, ਵੀਰ ਜੀ, ਮੈਂ ਜਾਣਨ ਦੀ ਕੋਸ਼ਿਸ਼ ਕਰੂੰਗੀ ਕਿ ਕੀ ਹੋਇਆ ਸੀ ਤੁਹਾਡੇ ਨਾਲ?
ਮੇਰਾ ਟ੍ਰੇਨ ਨਾਲ ਐਕਸੀਡੈਂਟ ਹੋਇਆ ਸੀ ਅੱਜ ਤੋਂ 14 ਸਾਲ ਪਹਿਲੇ। ਮੈਂ ਰੇਲਵੇ ਟਰੈਕ ਕ੍ਰੋਸ ਕਰ ਰਿਹਾ ਸੀ ਤੇ ਮੈਂ 13 ਸਾਲਾਂ ਦਾ ਸੀ ਤੇ ਰੇਲਵੇ ਟਰੈਕ ਕ੍ਰੋਸ ਕਰਦੇ ਕਰਦੇ ਇੱਕਦਮ ਟ੍ਰੇਨ ਆ ਗਈ। ਮੈਂ ਦੂਜੇ ਟਰੈਕ ਤੇ ਗਿਆ, ਉੱਧਰੋਂ ਵੀ ਟ੍ਰੇਨ ਆ ਗਈ ਤੇ ਜਿਹੜੀ ਰਾਈਟ ਵਾਲੀ ਟ੍ਰੇਨ ਸੀ ਉਹਨੇ ਮੇਰੀ ਅੱਖ ਤੇ ਮਾਰਿਆ ਤੇ ਮੈਂ ਅੱਗੇ ਡਿੱਗ ਗਿਆ, ਜਿੱਥੇ ਮੇਰੇ ਦੋਵੇਂ ਲੱਤਾਂ ਕੱਟੀਆਂ ਗਈਆਂ।
ਅੱਛਾ, ਦੋਵੇਂ ਲੱਤਾਂ ਤੁਹਾਡੀਆਂ ਕੱਟੀਆਂ ਗਈਆਂ। ਫਿਰ ਕਿਵੇਂ ਦੁਬਾਰਾ ਆਪਣੀਆਂ ਲੱਤਾਂ ਦੇ ਉੱਤੇ ਖੜੇ ਹੋਣ ਦੀ ਤੁਹਾਨੂੰ ਮੋਟੀਵੇਸ਼ਨ ਮਿਲੀ?
ਮੇਰੇ ਮਨ 'ਚ ਹੀ ਕਿ ਮੈਂ ਕੁਝ ਕਰਨਾ ਆ, ਮੈਂ ਅਪਾਹਿਜ ਹੋ ਕੇ ਜ਼ਿੰਦਗੀ ਨਹੀਂ ਗੁਜ਼ਾਰਨੀ, ਮੈਂ ਆਪਣੀ ਲਾਈਫ 'ਚ ਕੁਝ ਕਰਕੇ ਹੀ ਅੱਗੇ ਵਧਣਾ ਹੈ।
ਤੇ ਫਿਰ ਜਦੋਂ ਮੈਨੂੰ ਲੱਤਾਂ ਲੱਗੀਆਂ ਕਿ ਡਾਕਟਰ ਅਵਤਾਰ ਨੇ ਕਿਹਾ ਸੀ ਕਿ ਤੂੰ ਆਪਣੀ ਲਾਈਫ 'ਚ ਸਭ ਕੁਝ ਕਰ ਸਕਦਾ ਹੈ, ਬਟ ਮੈਨੂੰ ਨਹੀਂ ਸੀਗਾ ਕਿ ਮੈਂ ਇੰਨਾ ਨੋਰਮਲ ਹੌਲੀ ਹੌਲੀ ਹੋ ਜਾਵਾਂਗਾ। ਫਿਰ ਮੈਂ ਜਦੋਂ ਲੈਗਸ ਲੱਗੀਆਂ ਮੈਨੂੰ, ਮੈਂ ਚੱਲਣਾ ਸਟਾਰਟ ਕੀਤਾ। ਉਸ ਤੋਂ ਬਾਅਦ ਮੈਨੂੰ ਕਿਹਾ ਕਿ ਤੂੰ ਕੀ ਕਰਨਾ ਆ? ਮੈਂ ਕਿਹਾ ਮੈਂ ਡਾਂਸ ਕਰਨਾ ਹੈ। ਕਹਿੰਦੇ ਨਹੀਂ, ਤੇਰੀਆਂ ਲੱਤਾਂ ਹੀ ਨਹੀਂ ਹੈਗੀਆਂ, ਤੂੰ ਡਾਂਸ ਕਿਵੇਂ ਕਰੇਗਾ? ਬਟ ਜਦੋਂ ਉਸ ਤੋਂ ਬਾਅਦ ਮੈਂ ਡਾਂਸ ਸਟਾਰਟ ਕੀਤਾ, ਫਿਰ ਮੈਂ ਵੱਧਦਾ ਗਿਆ ਅੱਗੇ। ਫਿਰ ਐਪ ਆਈ, ਜਦੋਂ ਮੈਂ ਐਪ ਤੇ ਵੀਡੀਓ ਪਾਈ ਤੇ ਮੇਰੀ ਫਸਟ ਵੀਡੀਓ 1 ਬਿਲੀਅਨ 'ਚ ਗਈ। ਪਹਿਲਾਂ ਮੈਂ ਪਾਈ 100 ਵਿਊ, 1000 ਵਿਊ, ਤੇ ਜਦੋਂ 1 ਬਿਲੀਅਨ ਵਿੱਚ ਗਈ, 100 ਮਿਲੀਅਨ 'ਚ ਹੋ ਗਿਆ ਕਿ ਕ੍ਰੋਸ ਕਰ ਗਿਆ, ਤੇ ਫਿਰ ਮੈਨੂੰ ਸਟਾਰ ਪਲੱਸ ਨੇ ਇਨਵਾਈਟ ਕੀਤਾ, ਉੱਥੇ ਮੈਂ ਪਰਫਾਰਮ ਕੀਤਾ। ਉਸ ਤੋਂ ਬਾਅਦ ਫਿਰ ਹੌਲੀ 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 ਮੈਂ ਅੱਗੇ ਆਇਆ।
ਕਿੰਨੇ ਦਿਨ ਹੋ ਗਏ ਇੱਥੇ ਪਹੁੰਚੇ ਹੋ, ਸੇਵਾ ਕਰ ਰਹੇ ਹੋ?
ਇੱਥੇ ਸਾਡਾ ਤੀਸਰਾ ਦਿਨ ਆ। ਅੱਜ ਮੈਂ ਆਪਣੀ ਅਮਨਦੀਪ ਹਸਪੀਟਲ ਦੀ ਟੀਮ ਨਾਲ ਇੱਥੇ ਪਹੁੰਚਿਆ ਤੇ ਆਪਾਂ ਜੋ ਵੀ ਮੈਡੀਸਨ ਜਿਹਨੂੰ ਵੀ ਚਾਹੀਦੀ, ਜਿਹੜੀ ਚੀਜ਼ ਦੀ ਜ਼ਰੂਰਤ ਹੈ, ਉਹ ਆਪਾਂ ਪ੍ਰੋਵਾਈਡ ਕਰ ਰਹੇ ਹਾਂ।
ਬਿਲਕੁਲ, ਇੱਥੇ ਅਮਨਦੀਪ ਹਸਪੀਟਲ ਦੇ ਹੋਰ ਵੀ ਟੀਮ ਮੈਂਬਰ ਜਿਹੜੇ ਨੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਵੀਰ ਜੀ, ਤੁਸੀਂ ਇੱਥੇ 3 ਦਿਨਾਂ ਤੋਂ ਸੇਵਾ ਕਰ ਰਹੇ ਹੋ, ਕੀ ਹਾਲਾਤ ਨੇ ਲੋਕਾਂ ਦੇ? ਤੁਸੀਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੋਊਗੀ।
ਲੋਕਾਂ ਨਾਲ ਗੱਲਬਾਤ ਕੀਤੀ ਹੈ, ਜੋ ਕਿ ਪਾਣੀ ਜਿਹੜਾ ਉਹਨਾਂ ਦੇ ਘਰਾਂ ਦੇ ਵਿੱਚ ਜਾ ਚੁੱਕਿਆ ਹੈ। ਰਾਸ਼ਨ ਨਹੀਂ ਹੈ ਖਾਣ ਵਾਸਤੇ, ਲਾਈਟ ਨਹੀਂ ਹੈ, ਹੋਰ ਵੀ ਪਾਣੀ ਦੇ ਨਾਲ ਕਈ ਸਾਰੀਆਂ ਬਿਮਾਰੀਆਂ, ਸਕਿਨ ਦੀਆਂ ਜਿਹੜੀਆਂ ਪ੍ਰੋਬਲਮਸ ਲੋਕਾਂ ਨੂੰ ਆ ਰਹੀਆਂ। ਸਾਡਾ ਹਸਪੀਟਲ, ਅਮਨਦੀਪ ਹਸਪੀਟਲ ਜਿਹੜਾ ਇਹ ਸੇਵਾਵਾਂ ਨਿਭਾ ਰਿਹਾ ਹੈ। ਅਸੀਂ 3 ਦਿਨਾਂ ਤੋਂ ਮੈਡੀਸਿਨਸ ਜਿਹੜੀ ਹੈ, ਜਿੱਦਾਂ ਦੀ ਨੀਡ ਹੈ ਪੇਸ਼ੈਂਟ ਨੂੰ, ਘਰ ਦੇ ਵਿੱਚ ਲੋਕਾਂ ਨੂੰ, ਉਹ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਦਵਾਈਆਂ ਦੇ ਨਾਲ ਨਾਲ ਅਗਰ ਕੁਝ ਉਹਨਾਂ ਨੂੰ ਹੋਰ ਵੀ ਜ਼ਰੂਰਤ ਚੀਜ਼ਾਂ ਚਾਹੀਦੀਆਂ ਨੇ, ਉਹ ਵੀ ਅਸੀਂ ਇਹਨਾਂ ਨੂੰ ਦੇ ਰਹੇ ਹਾਂ।
ਅੱਛਾ, ਇੱਕ ਸਵਾਲ ਮੈਂ ਹੋਰ ਕਰਨਾ ਚਾਹੂੰਗੀ, ਵੀਰ ਜੀ ਹੋਣਾਂ ਬਾਰੇ ਕੀ ਕਹੋਗੇ? ਕਿਉਂਕਿ ਮੈਂ ਦੇਖਿਆ, ਮੈਨੂੰ ਦੇਖ ਕੇ ਬਹੁਤ ਚੰਗਾ ਲੱਗਿਆ, ਮੈਨੂੰ ਦੇਖ ਕੇ ਹੋਇਆ ਕਿ ਮੈਂ ਇਹਨਾਂ ਦੇ ਨਾਲ ਗੱਲਬਾਤ ਕਰਾਂ ਤਾਂ ਕਿ ਹੋਰ ਲੋਕ ਵੀ ਜਿਹੜੇ ਨੇ ਅੱਗੇ ਆਉਣ ਕਿ ਸਰੀਰਕ ਪੱਖੋਂ ਉਹ ਸਹੀ ਨਹੀਂ ਨੇ। ਹਾਲਾਂਕਿ ਆਪਾਂ ਇਹਨਾਂ ਨੂੰ ਇਹ ਨਹੀਂ ਕਵਾਂਗੇ, ਪਰ ਉਹਨਾਂ ਦਾ ਇੱਕ ਕਹਿ ਸਕਦੇ ਕਿ ਅੰਦਰੋਂ ਉਹਨਾਂ ਨੂੰ ਇੱਕ ਭਾਵਨਾ ਹੁੰਦੀ ਹੈ ਨਾ ਕਿ ਮੈਂ ਜਾ ਕੇ ਲੋਕਾਂ ਦੀ ਸੇਵਾ ਕਰਨੀ ਹੈ। ਉਹਨਾਂ ਨੂੰ ਦੇਖ ਕੇ ਹੋਰ ਵੀ ਲੋਕਾਂ ਨੂੰ ਮੋਟੀਵੇਸ਼ਨ ਮਿਲੀ ਹੈ। ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਵੀਰ ਜੀ ਦਾ ਕਹਿ ਲਓ ਵੀ ਬਹੁਤ ਹੀ ਅੰਦਰੋਂ ਉਹਨਾਂ ਸਟਰੋਂਗ ਨੇ, ਜੋ ਕਿ ਇੰਨੀ ਆਪਣੀ ਬੈਡ ਟਾਈਮ ਨੂੰ, ਆਪਣਾ ਸਟਰਗਲ ਨੂੰ ਆਪਣਾ ਅੱਗੇ ਛੱਡ ਕੇ ਪਿੱਛੇ ਆਪਣੀ ਲਾਈਫ ਨੂੰ ਅੱਗੇ ਜਾ ਰਹੇ ਨੇ, ਬਟ ਲੋਕਾਂ ਨੂੰ ਵੀ ਮੋਟੀਵੇਟ ਕਰ ਰਹੇ ਨੇ। ਜ਼ਰੂਰੀ ਨਹੀਂ ਹੁੰਦਾ ਵੀ ਅਗਰ ਤੁਸੀਂ ਅਪਾਹਿਜ ਹੋ ਤੇ ਘਰ ਬੈਠ ਸਕਦੇ ਹੋ ਜਾਂ ਗੌਰਮੈਂਟ ਵੱਲੋਂ ਜੋ ਫ੍ਰੀ ਸਹੂਲਤਾਂ ਮਿਲਦੀਆਂ ਉਹਨਾਂ ਨੂੰ ਯੂਜ਼ ਕਰੋ। ਸਗੋਂ ਇਹ ਹੋਣਾ ਚਾਹੀਦਾ ਵਾ ਵੀ ਆਪਾਂ ਨੂੰ ਆਪਣੀ ਮਿਹਨਤ ਕਰਨੀ ਚਾਹੀਦੀ ਹੈ। ਜਿੱਦਾਂ ਸਰ ਮੋਟੀਵੇਸ਼ਨਲ ਸਪੀਕਰ ਨੇ ਸਾਡੇ ਹਸਪੀਟਲ, ਮਤਲਬ ਵੀ ਇੰਨਾ ਸਟਰਗਲ ਕਰਦੇ ਨੇ, ਆਪਣੀ ਜਿਹੜੀ ਇੱਕ ਉਹਨਾਂ ਨੇ ਡ੍ਰੀਮ ਰੱਖਿਆ ਹੈ ਡਾਂਸ ਕਰਨਾ, ਲੋਕਾਂ ਨੂੰ ਜਿਹੜਾ ਕਿ ਹੋਰ ਮੋਟੀਵੇਟ ਕਰਨਾ ਵੀ ਤੁਸੀਂ ਕਿਸੇ ਨਾਲੋਂ ਘੱਟ ਨਹੀਂ ਹੋ, ਤੁਸੀਂ ਸਭ ਕੁਝ ਕਰ ਸਕਦੇ ਹੋ। ਅਗਰ ਮੈਂ ਕਰ ਸਕਦਾ ਹਾਂ ਤਾਂ ਤੁਸੀਂ ਵੀ ਕਰ ਸਕਦੇ ਹੋ।
ਬਿਲਕੁਲ, ਬਿਲਕੁਲ। ਤੁਸੀਂ 3 ਦਿਨਾਂ ਤੋਂ ਇੱਥੇ ਹੋ, ਸੇਵਾ ਵੀ ਕਰ ਰਹੇ ਹੋ, ਹਨਾ, ਮੋਟੀਵੇਸ਼ਨਲ ਸਪੀਕਰ ਵੀ ਉਹਨਾਂ ਨੇ ਕਿਹਾ ਕਿ, ਤਾਂ ਤੁਸੀਂ ਵੀ ਦੇਖਿਆ ਹੋਊਗਾ ਕਿ ਲੋਕ ਜਿਹੜੇ ਨੇ ਹਿੰਮਤ ਹਾਰ ਜਾਂਦੇ ਨੇ। ਹੁਣ ਵੀ ਹੜ੍ਹ ਜਦੋਂ ਆਏ, ਬਹੁਤ ਸਾਰੇ ਘਰ ਢਹਿ ਢੇਰੀ ਹੋ ਗਏ, ਹਨਾ, ਅਸੀਂ ਦੇਖਿਆ ਕਿ ਲੋਕ ਰੋਂਦੇ ਵੀ ਨਜ਼ਰ ਆਏ। ਕੀ ਕਹਿਣਾ ਚਾਹੋਗੇ? ਇੱਕ ਵਾਰ ਕੁਝ ਅਜਿਹਾ ਕਹਿ ਦਿਓ ਕਿ ਲੋਕਾਂ ਨੂੰ ਹਿੰਮਤ ਆ ਜਾਵੇ ਇੱਕ ਵਾਰ ਮੁੜ ਖੜੇ ਹੋਣ ਦੀ।
ਕੋਈ ਵੀ ਮੁਸ਼ਕਿਲ ਆਉਂਦੀ ਹੈ, ਕੋਈ ਵੀ ਕਠਿਨਾਈ ਆਉਂਦੀ ਹੈ, ਸਾਡਾ ਜਿਹੜਾ ਸਾਥ ਹੈ ਉਹ ਸਿਰਫ ਦੋ ਪਲ ਦਾ ਕੋਈ ਦੇਗਾ। ਅੱਜ ਦੇਗਾ, ਕੱਲ੍ਹ ਦੇਗਾ, ਪਰਸੋਂ ਸਾਡੇ ਕੋਲ ਨਹੀਂ ਹੋਏਗਾ। ਜੋ ਵੀ ਤੁਹਾਡੀ ਪਾਵਰ ਹੈ, ਜੋ ਵੀ ਤੁਹਾਡੇ 'ਚ ਜਜ਼ਬਾ ਹੈ, ਜੋ ਵੀ ਤੁਹਾਡੀ ਅੰਦਰ ਦੀ ਐਨਰਜੀ ਹੈ, ਉਹ ਤੁਸੀਂ ਆਪ ਹੀ ਬਾਹਰ ਲਿਆਉਣੀ ਹੈ। ਤੁਸੀਂ ਆਪਣੇ ਆਪ ਨੂੰ ਆਪ ਹੀ ਮੋਟੀਵੇਟ ਕਰਨਾ ਹੈ। ਜਿੰਨੀ ਵੀ ਤੁਹਾਡੀ ਇਹ ਸੇਵਾ ਹੋ ਰਹੀ ਹੈ, NGO ਹੈ, ਸੈਲੀਬ੍ਰਿਟੀ ਹੈ ਜਾਂ ਇਨਫਲੂਐਂਸਰ ਹੈ, ਜੋ ਵੀ ਸੇਵਾ ਕਰ ਰਹੇ ਨੇ, ਅੱਜ ਤੁਹਾਨੂੰ ਇਹ ਚੀਜ਼ਾਂ 'ਚੋਂ ਬਾਹਰ ਕੱਢਣਗੇ, ਪਰ ਨੈਕਸਟ ਲੈਵਲ ਤੁਹਾਨੂੰ ਆਪ ਹੀ ਕਰਨਾ ਪਏਗਾ। ਕੋਈ ਮੁਸ਼ਕਲ ਨਹੀਂ ਹੈ। ਅੱਜ ਜਿਹੜੀ ਵਿਪਤਾ ਦੀ ਘੜੀ ਹੈ ਉਹ ਟਲ ਜਾਣੀ ਹੈ। ਬਸ ਆਪਣੇ ਆਪ ਦੀ ਹਿੰਮਤ ਰੱਖੋ ਤੇ ਇਹੀ ਕਹਾਂਗਾ ਕਿ ਪਾਵਰ ਸਟਰੋਂਗ ਰੱਖੋ।
ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡੀ ਸਾਰੀ ਟੀਮ ਦਾ, ਤੁਸੀਂ ਇੱਥੇ ਪਹੁੰਚੇ ਹੋ ਤੇ ਦੇਖ ਕੇ ਬਹੁਤ ਖੁਸ਼ੀ ਹੋਈ ਕਿ ਤੁਸੀਂ ਸਾਰੇ ਇੱਥੇ ਲੋਕਾਂ ਦੀ ਸੇਵਾ ਕਰ ਰਹੇ ਹੋ। ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ।
Thank you so much, thank you.
ਜੀ, ਤਾਂ ਗੱਲ ਅਸੀਂ ਕੀਤੀ ਹੈ ਉਹਨਾਂ ਦੇ ਨਾਲ ਤੇ ਤੁਸੀਂ ਦੇਖਿਆ ਕਿ ਇੱਥੇ ਉਹ ਪਹੁੰਚੇ ਹੋਏ ਨੇ ਅਤੇ ਸੇਵਾ ਕਰ ਰਹੇ ਨੇ। ਹਾਲਾਂਕਿ ਜਦੋਂ ਪਾਣੀ ਦਾ ਪੱਧਰ ਘਟਣਾ ਆ, ਉਦੋਂ ਲੋਕਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗਣਗੀਆਂ, ਕਿਉਂਕਿ ਧੁੱਪ ਜਿਹੜੀ ਆ ਉਹ ਨਿਕਲੇਗੀ, ਹੁਮਸ ਵੀ ਇੱਥੇ ਹੋਣੀ ਹੈ ਤੇ ਲੋਕਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗਣਗੀਆਂ। ਤੇ ਬਹੁਤ ਵਧੀਆ ਹੈ ਕਿ ਇਹਨਾਂ ਦੀ ਟੀਮ ਜਿਹੜੀ ਹੈ ਇੱਥੇ ਪਹੁੰਚੀ ਹੈ ਤੇ ਲਗਾਤਾਰ ਹੀ ਲੋਕਾਂ ਦੀ ਸੇਵਾ ਦੇ ਵਿੱਚ ਇਹ ਹਾਜ਼ਰ ਨੇ। ਸੋ ਲਗਾਤਾਰ ਤੁਹਾਡੇ ਨਾਲ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੀ ਕਵਰੇਜ ਅਸੀਂ ਸਾਂਝੀ ਕਰ ਰਹੇ ਹਾਂ। ਬਣੇ ਰਹੋ Live Punjabi TV ਦੇ ਨਾਲ। ਬਹੁਤ ਬਹੁਤ ਧੰਨਵਾਦ।